ਖਬਰ ਜੁੜੀ ਹੈ ਅਕਸਰ ਵਿਵਾਦਾਂ ਵਿੱਚ ਰਹਿਣ ਵਾਲੀ ਲੁਧਿਆਣੇ ਦੀ ਸਬਜ਼ੀ ਮੰਡੀ ਦੀ। ਸੋ ਅ, ਤੁਹਾਨੂੰ ਦੱਸ ਦੇ ਕਿ ਦੁਪਹਿਰ ਕਰੀਬ ਦੋ ਵਜੇ ਨਵੀਂ ਸਬਜ਼ੀ ਮੰਡੀ ਉਸ ਸਮੇਂ ਬੜਾ ਹੜਕੰਪ ਮਚ ਗਿਆ, ਜਦੋਂ ਫਰੂਟ ਅ, ਸ਼ੈੱਡ ਨੰਬਰ ਤੀਹ ਵਿੱਚ ਰੱਖਿਆ ਪਲਾਸਟਿਕ ਦੀਆਂ ਕਰੇਟਾਂ ਵਿੱਚ ਅਚਾਨਕ ਅੱਗ ਭੜਕ ਉੱਠੀ। ਵੇਖਦੇ ਵੇਖਦੇ ਅੱਗ ਨੇ ਵਿਸ਼ਾਲ ਰੂਪ ਧਾਰਨ ਕਰ ਲਿਆ ਤੇ ਸਾਰੇ ਇਲਾਕੇ ਵਿੱਚ ਅਫਰਾ ਤਫਰੀ ਮਚ ਗਈ। ਕਈ ਕਿਲੋਮੀਟਰ ਤੱਕ ਧੂਏ ਦੇ ਗੁਬਾਰ ਅਸਮਾਨ ਵਿੱਚ ਚੜ੍ਹਦੇ ਦਿਸੇ। ਅੱਗ ਲੱਗਦੇ ਹੀ ਕੁਝ ਧਮਾਕਿਆਂ ਦੀ ਆਵਾਜ਼ਾਂ ਵੀ ਸੁਣਾਈ ਦਿੱਤੀਆਂ, ਜਿਸ ਨਾਲ ਮੌਕੇ ਤੇ ਮੌਜੂਦ ਸਬਜ਼ੀ ਵਿਕਰੇਤਾ ਤੇ ਗ੍ਰਾਹਕ ਘਬਰਾ ਗਏ। ਲੋਕ ਆਪਣੀਆਂ ਦੁਕਾਨਾਂ ਤੇ ਸਮਾਨ ਨੂੰ ਬਚਾਉਣ ਲਈ ਇੱਧਰ ਉੱਧਰ ਭੱਜਣ ਲੱਗੇ। ਕਈ ਦੁਕਾਨਦਾਰਾਂ ਨੂੰ ਅ, ਭਾਰੀ ਆਰਥਿਕ ਨੁਕਸਾਨ ਹੋਇਆ। ਸੂਚਨਾ ਮਿਲਦੇ ਹੀ ਫਾਇਰ ਬ੍ਰਿਗੇਡ ਦੀਆਂ ਅ, ਟੀਮਾਂ ਜਿਹੜੀਆਂ ਉਹ ਮੌਕੇ ਤੇ ਪਹੁੰਚ ਗਈਆਂ। ਕਰੀਬ ਦੋ ਤੋਂ ਤਿੰਨ ਅ, ਗੱਡੀਆਂ ਜਿਹੜੀਆਂ ਉਹ ਅੱਗ ਬੁਝਾਉਣ ਦੇ ਲਈ ਲੱਗੀਆਂ, ਪਰ ਅੱਗ ਤੇ ਅ, ਕਾਬੂ ਪਾ ਲਿੱਤਾ ਗਿਆ। ਅੱਗ ਤੇ ਕਾਬੂ ਪਾਉਣ ਤੋਂ ਬਾਅਦ ਪਹਿਲਾਂ ਦੁਕਾਨਦਾਰਾਂ ਨੇ ਆਪਣੇ ਤੌਰ ਤੇ ਵੀ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ, ਪਰ ਪਲਾਸਟਿਕ ਦੀਆਂ ਕਰੇਟਾਂ ਵਿੱਚ ਲੱਗੀ ਅੱਗ ਇੰਨੀ ਤੇਜ਼ੀ ਨਾਲ ਫੈਲ ਗਈ ਕਿ ਸਾਰੇ ਯਤਨ ਨਾਕਾਮ ਰਹੇ। ਹਾਲਾਤਾਂ ਤੇ ਕਾਬੂ ਪਾਉਣ ਲਈ ਅ, ਅੱਗ ਬੁਝਾਊ ਕਰਮਚਾਰੀਆਂ ਨੇ ਆਸ-ਪਾਸ ਦੀਆਂ ਦੁਕਾਨਾਂ ਨੂੰ ਖਾਲੀ ਵੀ ਕਰਵਾਇਆ। ਦੇਰ ਸ਼ਾਮ ਤੱਕ ਅੱਗ ਬੁਝਾਉਣ ਦੇ ਯਤਨ ਅ, ਜਾਰੀ ਸਨ। ਅੱਗ ਲੱਗਣ ਦੇ ਕਾਰਨਾਂ ਦਾ ਅਜੇ ਤੱਕ ਪਤਾ ਨਹੀਂ ਲੱਗ ਸਕਿਆ।
ਦੇਖੋ, ਇਹ ਮੰਦਭਾਗੀ ਘਟਨਾ ਔਰ ਕਿਸੇ ਨੂੰ ਇਸ ਚੀਜ਼ ਦੀ ਜਾਣਕਾਰੀ ਵੀ ਨਹੀਂ ਸੀ। ਤਕਰੀਬਨ ਢਾਈ ਵਜੇ ਪਤਾ ਲੱਗਿਆ ਵੀ ਮੰਡੀ 'ਚ ਕਿਤੇ ਅੱਗ ਲੱਗੀ ਹੈ। ਭਾਈਚਾਰੇ ਨੇ ਆਪਣੇ ਤੌਰ ਤੇ ਐਫਰਟ ਕਰਕੇ ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ ਫਾਇਰ ਬ੍ਰਿਗੇਡ ਨੇ ਆ ਕੇ ਅੱਗ ਤੇ ਕੰਟਰੋਲ ਪਾ ਲਿਆ। ਬਾਕੀ ਪ੍ਰਮਾਤਮਾ ਦਾ ਸ਼ੁਕਰ ਹੈ, ਕੋਈ ਜਾਨੀ ਨੁਕਸਾਨ ਨਹੀਂ ਹੋਇਆ ਸਾਡਾ। ਮਾਲੀ ਨੁਕਸਾਨ ਕਾਫੀ ਹੋਇਆ, ਪਰ ਉਹਦਾ ਕੋਈ ਹਜੇ ਅੰਦਾਜ਼ਾ ਨਹੀਂ ਲਗਾਇਆ ਜਾ ਸਕਦਾ।
ਸਿਲੰਡਰ ਫਟੇ, ਕਹਿੰਦੇ ਗੱਡੀ ਦੇ ਵੀ ਇੱਕ ਅੱਗ ਲੱਗੀ ਗੱਡੀ ਨੂੰ।
ਹਾਂ, ਇੱਕ ਕਮਰਸ਼ੀਅਲ ਗੱਡੀ ਖੜੀ ਸੀ, ਉਹਨੂੰ ਅੱਗ ਲੱਗੀ ਹੈ। ਬਾਕੀ ਸਿਲੰਡਰ ਦੀ ਸਾਨੂੰ ਕੋਈ ਜਾਣਕਾਰੀ ਨਹੀਂ, ਨਾ ਹੀ ਫਾਇਰ ਬ੍ਰਿਗੇਡ ਵਾਲਿਆਂ ਨੇ ਕੋਈ ਜਾਣਕਾਰੀ ਦਿੱਤੀ ਵੀ ਕਿਤੇ ਸਿਲੰਡਰ ਸੀਗਾ ਜਾਂ ਨਹੀਂ ਸੀਗਾ।
ਲੋਕਾਂ ਵੱਲੋਂ ਕਿਹਾ ਗਿਆ ਹੈ।
ਹੋ ਸਕਦਾ ਜੀ, ਅਫਵਾਹਾਂ ਬਹੁਤ ਹੋ ਸਕਦੀਆਂ। ਬਾਕੀ ਸਿਲੰਡਰ ਵਾਲੀ ਕੋਈ ਗੱਲ ਨਹੀਂ। ਢਾਈ ਵਜੇ ਤੋਂ ਲੈ ਕੇ ਹੁਣ ਤੱਕ ਅਸੀਂ ਇੱਥੇ ਖੜੇ ਆ, ਕੋਈ ਸਾਨੂੰ ਸਿਲੰਡਰ ਦੀ ਆਵਾਜ਼ ਤਾਂ ਆਈ ਨਹੀਂ ਜੀ।
ਤੇ ਅ, ਦੇਖਿਆ ਜਾਵੇ ਕਿ ਦੁਕਾਨਾਂ ਕਿੰਨੀਆਂ ਸੀ ਇੱਥੇ?
ਦੁਕਾਨਾਂ ਤਕਰੀਬਨ ਸੱਤ ਤੋਂ ਅੱਠ ਦੁਕਾਨਾਂ ਜੋ ਬਿਲਕੁਲ ਹੀ ਖਤਮ ਹੋ ਗਈਆਂ।
ਕਿਸ ਚੀਜ਼ ਦਾ ਕੰਮ ਕਰਦੇ ਸੀ?
ਸਾਰੇ ਫਰੂਟ ਦੇ ਆੜਤ ਦਾ ਕੰਮ ਕਰਦੇ ਆ।
ਤੇ ਹੁਣ ਗੱਡੀ ਕਿੰਨੀ ਆਈ ਫਾਇਰ ਬ੍ਰਿਗੇਡ ਦੀ ਗੱਡੀ ਕਿੰਨੀ ਆ?
ਫਾਇਰ ਬ੍ਰਿਗੇਡ ਦੀਆਂ ਚਾਰ ਗੱਡੀਆਂ ਆ ਚੁੱਕੀਆਂ, ਅੱਗ ਤੇ ਕਾਬੂ ਪਾ ਲਿਆ।
ਅੱਗ ਤੇ ਕਾਬੂ ਪਾਇਆ ਗਿਆ? ਆਓ ਭਾਜੀ, ਹੋਇਆ ਕੀ ਉਰੇ?
ਵੀਰੇ, ਸਾਨੂੰ ਵੀ ਨਹੀਂ ਪਤਾ ਕੀ ਹੋਇਆ। ਬਸ ਸਾਡੀ ਦੁਕਾਨ ਸੀਗੀ ਇੱਥੇ, ਸਾਰੀ ਦੁਕਾਨ ਤੇ ਅੱਗ ਲੱਗ ਗਈ। ਉਹਦੇ ਸਿਲੰਡਰ ਸੀਗਾ ਤੇ ਉਹ ਸਿਲੰਡਰ ਅਸੀਂ ਬਚਾਉਣ ਲਈ ਆਏ ਆ ਬਸ।
ਆ
ਬਾਕੀ ਸਾਰਾ ਕੁਝ ਤਾਂ ਵੈਸੇ ਉਧਰ ਫੁੱਟ ਗਿਆ ਆ।
ਤੇ ਕੀ ਕੀ ਕਿੰਨਾ ਨੁਕਸਾਨ ਹੋਇਆ ਵਾ?
ਹਾਂਜੀ ਭਾਜੀ, ਸਾਨੂੰ ਵੀ ਨਹੀਂ ਪਤਾ। ਐਕਚੁਅਲੀ ਸਾਡੀ ਭੈਣ ਦਾ ਵਿਆਹ ਸੀ, ਉਧਰ ਸੀਗੇ ਬਿਜ਼ੀ। ਸਾਨੂੰ ਨਹੀਂ ਪਤਾ ਇਹ ਕੀ ਹੋਇਆ, ਕੀ ਨਹੀਂ ਹੋਇਆ। ਬਸ ਸਿਲੰਡਰ ਦੋ ਤਿੰਨ ਫੁੱਟੇ ਆ ਉਧਰ, ਉਹ ਸਿਲੰਡਰਾਂ ਕਰਕੇ ਇਹਨਾਂ ਨੂੰ ਸਾਰਿਆਂ ਨੂੰ ਅੱਗ ਲੱਗ ਗਈ ਮੰਡੀ ਵਿੱਚ।
ਜਾਨੀ ਮਾਲੀ ਨੁਕਸਾਨ ਕੋਈ?
ਭਾਜੀ, ਹਲੇ ਤੱਕ ਤਾਂ ਕੋਈ ਨੁਕਸਾਨ ਨਹੀਂ ਹੋਇਆ। ਹਾਂਜੀ, ਬਚਾ ਭਾਈ, ਮੈਂ ਤਾਂ ਸਲੂਨ ਦਾ ਕੰਮ ਕਰਦਾ ਵੀਰੇ।
ਕਾਹਦਾ ਕੰਮ ਕਰਦੇ ਹੋ? ਉਰੇ ਕਾਹਦਾ ਕੰਮ ਕਰਦੇ ਹੋ?
ਇੱਥੇ ਸਾਡੀ ਸ਼ੋਪ ਆਪਣੀ ਚਾਹ ਦੀ। ਹਾਂਜੀ।
ਤੇ ਬਾਕੀ ਹੋਰ ਕਿੰਨੇ ਦੁਕਾਨਾਂ ਉਰੇ ਕਿੰਨੇ ਅੱਗ ਲੱਗੀ ਆ?
ਉਰੇ ਦੁਕਾਨਾਂ ਜਿੰਨੀਆਂ ਭਾਜੀ ਆ, ਸਾਰੀ ਦੁਕਾਨਾਂ ਤੇ ਲੱਗੀ ਆ। ਅੱਜ ਇੱਥੋਂ ਇੱਥੇ ਸੀਗੀਆਂ ਦਸ ਤੋਂ ਬਾਰਾਂ ਦੁਕਾਨਾਂ ਦਾ ਪਲੱਸ ਸੀਗੀਆਂ ਭਾਜੀ।
ਕਿੰਨੀ ਕੁ ਦੁਕਾਨਾਂ ਹੋਣਗੀਆਂ?
ਆ ਸਾਰੀ ਦੁਕਾਨਾਂ ਤੇ ਅੱਗ ਲੱਗ ਗਈ, ਉਧਰ ਵੀ ਲੱਗ ਗਈ।
ਤੇ ਕਿੰਨੀਆਂ ਗੱਡੀਆਂ ਆ ਚੁੱਕੀਆਂ ਨੇ ਹੁਣ?
ਗੱਡੀਆਂ ਭਾਜੀ ਤਿੰਨ ਚਾਰ ਫਾਇਰ ਬ੍ਰਿਗੇਡਰ ਆ ਗਏ ਹੋਏ ਆ ਤੇ ਮੌਕੇ ਤੇ ਇਹਨਾਂ ਨੇ ਠੇਕ ਲੈ ਦੇਖ ਲਿਆ। ਇੱਕ ਸਿਲੰਡਰ ਫੁੱਟਣ ਤੋਂ ਬਚ ਗਿਆ ਵਾ, ਉਹਦੇ ਵਿੱਚ ਪਿਆ ਸੀ ਪੇਟੀ ਦੇ ਵਿੱਚ, ਉਹਦੀ ਚਾਬੀ ਸਾਡੇ ਕੋਲ ਸੀ, ਉਹ ਬਚ ਗਿਆ ਸਿਲੰਡਰ। ਬਾਕੀ ਸਾਰੇ ਇੱਧਰਲੇ ਸਿਲੰਡਰ ਫੁੱਟ ਗਏ ਹੋਏ ਆ।
ਕਿਤੇ ਲੋਕੀ ਜਿਹੜੇ ਵੀਡੀਓ ਬਣਾ ਰਹੇ ਉਹਨਾਂ ਨੂੰ ਕੀ ਕਹੋਗੇ ਲੋਕਾਂ ਨੂੰ?
ਭਾਜੀ, ਇਹ ਇਹਨਾਂ ਨੂੰ ਤਾਂ ਕੀ ਕਹੀਏ, ਇਹ ਵੀਡੀਓ ਬਣਾਉਣ ਜੋਗੀ ਆ।
ਗਲਤ ਗੱਲ ਹੈ ਭਾਜੀ, ਦੇਖੋ ਸਿਲੰਡਰ ਪਏ ਆ, ਹਲੇ ਵੀ ਪਏ ਆ ਉਹਦੇ ਵਿੱਚ ਛੋਟੇ ਛੋਟੇ, ਇਹ ਲੱਗੇ ਵੀਡੀਓ ਬਣਾਉਣ।
ਆ ਗਿਆ ਸੈਂਟਰ ਆ ਗਿਆ।